ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਤਾਰਾ ਜੀ ਦੀ ਸਾਖੀ। ਲਾਹੌਰ ਦੇ ਨੇੜੇ ਇੱਕ ਪਿੰਡ ਵਿੱਚ ਭਾਈ ਤਾਰਾ ਜੀ ਰਹਿੰਦੇ ਸਨ। ਉਹ ਭਰ ਜਵਾਨੀ ਵਿੱਚ ਸਨ। ਉਹਨਾਂ ਦੀ ਇੱਕ ਮਾਤਾ ਤੇ ਇੱਕ ਭੈਣ ਸੀ। ਧਰਮ ਦੀ ਕਿਰਤ ਕਮਾਈ ਕਰਕੇ ਜੀਵਨ ਨਿਰਬਾਹ ਕਰੀ ਜਾਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲੋਂ ਉਹਨਾਂ ਨੇ ਸਤ ਕਰਤਾਰ ਦਾ ਸਿਮਰਨ ਕਰਨਾ ਸਿੱਖਿਆ ਸੀ। ਗੁਰੂ ਜੀ ਦੀ ਸਿੱਖਿਆ ਦੇ ਕਾਰਨ ਉਹ ਗਰੀਬਾਂ ਦੀ ਬਹੁਤ ਸਹਾਇਤਾ ਕਰਦੇ, ਆਪਣੇ ਸਾਥੀਆਂ ਕੋਲੋਂ ਸਤ ਕਰਤਾਰ ਦਾ ਸਿਮਰਨ ਕਰਾਉਂਦੇ। ਭਾਈ ਤਾਰਾ ਜੀ ਦੇ ਸਮੇਂ ਪੰਜਾਬ ਵਿੱਚ ਪਠਾਣਾਂ ਦਾ ਰਾਜ ਸੀ। ਪਠਾਣਾਂ ਦੀ ਹਕੂਮਤ ਨੂੰ ਕਮਜ਼ੋਰ ਸਮਝ ਕੇ ਬਾਦਸ਼ਾਹ ਬਾਬਰ ਪੰਜਾਬ ਉੱਤੇ ਚੜ੍ਹਾਈ ਕਰ ਆਇਆ। ਬਾਬਰ ਦੀ ਫੌਜ ਲੜਾਈ ਤੇ ਜਥੇਬੰਦ ਸੀ। ਪਠਾਣ ਹਾਕਮ ਉਸ ਦਾ ਮੁਕਾਬਲਾ ਨਾ ਕਰ ਸਕੇ। ਬਾਬਰ ਪਸ਼ਾਵਰ ਤੋਂ ਜਿੱਤਾਂ ਪ੍ਰਾਪਤ ਕਰਦਾ ਹੋਇਆ ਲਾਹੌਰ ਪਹੁੰਚ ਗਿਆ। ਲਾਹੌਰ ਨੂੰ ਫਤਿਹ ਕਰਕੇ ਬਾਬਰ ਨੇ ਹੁਕਮ ਕੀਤਾ ਕਿ ਸ਼ਹਿਰ ਨੂੰ ਸਾੜਿਆ ਜਾਵੇ ਤੇ ਲੁੱਟਿਆ ਜਾਵੇ। ਬਾਬਰ ਦੇ ਪਰਦੇਸੀ ਫੌਜੀਆਂ ਨੇ ਸ਼ਹਿਰ ਨੂੰ ਅੱਗ ਲਾ ਦਿੱਤੀ। ਸ਼ਹਿਰ ਸੜਨ ਲੱਗਾ। ਪੁਰਸ਼, ਇਸਤਰੀਆਂ, ਬੱਚੇ ਤੇ ਪਸ਼ੂ ਪੰਛੀ ਅੱਗ ਵਿੱਚ ਧਾਨਾਂ ਵਾਂਗ ਭੁੱਜਣ ਲੱਗੇ। ਹਾਹਾਕਾਰ ਮੱਚ ਗਈ। ਬਾਬਰ ਤੇ ਬਾਬਰ ਦੇ ਆਦਮੀ ਪਰਮਾਤਮਾ ਨੂੰ ਭੁੱਲ ਗਏ। ਮਹਾ ਭਿਆਨਕ ਜ਼ੁਲਮ ਕਰਨ ਲੱਗੇ। ਲਾਹੌਰ ਸ਼ਹਿਰ ਅਤੇ ਸ਼ਹਿਰ ਦੇ ਚੌਗਿਰਦੇ ਜੋ ਦਇਆਵਾਨ, ਨੇਕ ਤੇ ਈਸ਼ਵਰ ਦੇ ਭਗਤ ਰਹਿੰਦੇ ਸਨ, ਉਹ ਬਹੁਤ ਦੁਖੀ ਹੋਏ। ਉਹਨਾਂ ਵਿੱਚੋਂ ਭਾਈ ਤਾਰਾ ਜੀ ਪਹਿਲੇ ਬਹਾਦਰ ਤੇ ਮਹਾਂਪੁਰਸ਼ ਸਨ, ਜੋ ਪਿੰਡੋਂ ਲਾਹੌਰ ਨੱਸ ਉੱਠੇ। ਅੱਗ ਬੁਝਾ ਕੇ ਜੀਆਂ ਨੂੰ ਬਚਾਉਣ ਦਾ ਖਿਆਲ ਮਨ ਵਿੱਚ ਆਇਆ। ਘਰੋਂ ਤੁਰਦੇ ਨੂੰ ਮਾਤਾ ਤੇ ਭੈਣ ਨੇ ਰੋਕਿਆ। ਭੈਣ ਨੇ ਆਖਿਆ, ਵੇ ਵੀਰਾ, ਬਾਦਸ਼ਾਹ ਦੇ ਹੁਕਮ ਨਾਲ ਲੱਗੀ ਅੱਗ ਨੂੰ ਤੂੰ ਕੱਲਾ ਕਿਵੇਂ ਠੰਡਿਆਂ ਕਰ ਸਕਦਾ ਹੈ? ਬਲਦੇ ਭਾਂਬੜ ਵਿੱਚ ਛਾਲ ਮਾਰ ਕੇ ਅਸਾਂ ਮਾਵਾਂ ਧੀਆਂ ਨੂੰ ਸੱਲ ਨਾ ਲਾ। ਜੇ ਤੈਨੂੰ ਕੁਝ ਹੋ ਗਿਆ ਤਾਂ ਅਸੀਂ ਕਿਸ ਆਸਰੇ ਜੀਵਨ ਕੱਟਾਂਗੀਆਂ? ਵੀਰਾ, ਤੂੰ ਲਾਹੌਰ ਨਾ ਜਾ, ਘਰ ਬੈਠ ਕੇ ਸਤ ਕਰਤਾਰ ਦਾ ਸਿਮਰਨ ਕਰ। ਪਰ ਭਾਈ ਤਾਰਾ ਜੀ ਨੇ ਆਪਣੀ ਭੈਣ ਤੇ ਮਾਂ ਦੇ ਤਰਲਿਆਂ ਵੱਲ ਕੋਈ ਖਿਆਲ ਨਾ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਲਾਹੌਰ ਨੂੰ ਨੱਠ ਉੱਠਿਆ। ਘੰਟਿਆਂ ਦਾ ਸਫ਼ਰ ਪੰਜ ਪਲਾਂ ਵਿੱਚ ਦੀ ਤੈਅ ਕਰਕੇ ਲਾਹੌਰ ਪੁੱਜਾ। ਆਪਣੀ ਹਿੱਕ ਦੇ ਤਾਣ ਘਰਾਂ ਵਿੱਚ ਸੜਦੇ ਮਨੁੱਖਾਂ ਨੂੰ ਸੜਨੋਂ ਬਚਾਉਣ ਲੱਗਾ।
ਕਿਤੇ ਅੱਗ ਬੁਝਾਈ, ਕਿਤੇ ਮਾਸੂਮ ਬੱਚਿਆਂ ਨੂੰ ਬਲਦੀ ਜਵਾਲਾ ਵਿੱਚੋਂ ਬਾਹਰ ਕੱਢਿਆ ਤੇ ਕਿਤੇ ਪਾਪੀ ਤੇ ਦੁਰਾਚਾਰੀ ਫੌਜੀਆਂ ਕੋਲੋਂ ਸਤਵੰਤੀਆਂ ਇਸਤਰੀਆਂ ਦੇ ਸੱਤ ਨੂੰ ਬਚਾਇਆ। ਉਸ ਦੀ ਲੋਕ ਸੇਵਾ ਨੂੰ ਦੇਖ ਕੇ ਬਾਬਰ ਦੇ ਆਦਮੀ ਕ੍ਰੋਧ ਵਿੱਚ ਆ ਗਏ। ਉਹਨਾਂ ਨੇ ਭਾਈ ਤਾਰਾ ਜੀ ਨੂੰ ਫੜ ਲਿਆ। ਹੱਥ ਪੈਰ ਬੰਨ੍ਹ ਕੇ ਬਾਦਸ਼ਾਹ ਬਾਬਰ ਦੇ ਪੇਸ਼ ਜਾ ਕੀਤਾ। ਫੌਜੀਆਂ ਦੀ ਗੱਲ ਸੁਣ ਕੇ ਬਾਬਰ ਕਹਿਰਵਾਨ ਹੋ ਕੇ ਭਾਈ ਤਾਰਾ ਜੀ ਨੂੰ ਪੁੱਛਿਆ, ਓ ਬੰਦੇ, ਤੈਨੂੰ ਪਤਾ ਨਹੀਂ ਸੀ ਕਿ ਲਾਹੌਰ ਸ਼ਹਿਰ ਨੂੰ ਬਾਬਰ ਸਾੜ ਰਿਹਾ ਹੈ? ਬਾਬਰ ਦਾ ਮੁਕਾਬਲਾ ਕਰਨ ਵਾਸਤੇ ਆਇਆ ਹੈਂ ਜਾਂ ਮੌਤ ਦੇ ਫਰਿਸ਼ਤੇ ਨੇ ਬਲੀਦਾਨ ਵਾਸਤੇ ਪ੍ਰੇਰ ਕੇ ਸ਼ਹਿਰ ਵਿੱਚ ਲਿਆਂਦਾ ਹੈ? ਦੱਸ ਤੂੰ ਕੌਣ ਹੈ? ਮੇਰੀ ਲਾਈ ਅੱਗ ਨੂੰ ਕਿਉਂ ਬੁਝਾ ਰਿਹਾ ਹੈ? ਭਾਈ ਤਾਰਾ ਜੀ ਨੇ ਨਿਰਭੈਤਾ ਨਾਲ ਬਾਬਰ ਨੂੰ ਉੱਤਰ ਦਿੱਤਾ, ਮੈਂ ਸਮਝਦਾ ਸਾਂ ਕਿ ਪਰਦੇਸੀ ਲੁਟੇਰੇ ਨੇ ਮੇਰੇ ਵਤਨ ਵਾਸੀਆਂ ਨੂੰ ਨਿਰਦੋਸ਼ ਸਾੜਨਾ ਤੇ ਲੁੱਟਣਾ, ਮਾਰਨਾ ਸ਼ੁਰੂ ਕੀਤਾ ਹੈ। ਮੈਨੂੰ ਪਤਾ ਸੀ ਕਿ ਬਾਬਰ ਜ਼ਾਲਮ ਹੈ, ਉਹ ਮੈਨੂੰ ਮਾਰ ਦੇਵੇਗਾ, ਅੱਗ ਵਿੱਚ ਸੁੱਟ ਕੇ ਸਾੜ ਦੇਵੇਗਾ। ਉਸ ਕੋਲ ਫੌਜ ਹੈ। ਉਹ ਭਾਰਤ ਨੂੰ ਲੁੱਟਣ ਵਾਸਤੇ ਆਇਆ ਹੈ, ਪਰ ਨਾਲ ਹੀ ਮੇਰੇ ਗੁਰੂ ਜੀ ਦੀ ਸਿੱਖਿਆ ਹੈ, ਆਪਾ ਕੁਰਬਾਨ ਕਰਕੇ ਗਰੀਬਾਂ, ਦੁਖੀਆਂ, ਧਰਮੀਆਂ ਤੇ ਅਬਲਾ ਇਸਤਰੀਆਂ ਦੀ ਸਹਾਇਤਾ ਕਰਨੀ। ਜ਼ਾਲਮ ਦੇ ਜ਼ੁਲਮ ਕੋਲੋਂ ਨਾ ਡਰਨਾ, ਪਰਮਾਤਮਾ ਸਹਾਇਤਾ ਕਰੇਗਾ, ਕਿਉਂਕਿ ਪਰਮਾਤਮਾ ਨੇਕੀ ਕਰਨ ਵੇਲੇ ਪੁਰਸ਼ ਦੇ ਅੰਗ ਸੰਗ ਰਹਿੰਦਾ ਹੈ। ਜੇ ਬਾਬਰ ਕੋਲ ਤਲਵਾਰ ਹੈ ਤਾਂ ਮੇਰੇ ਕੋਲ ਸਤ ਕਰਤਾਰ ਦੇ ਸਿਮਰਨ ਦੀ ਢਾਲ ਹੈ। ਜਿਨ੍ਹਾਂ ਨੂੰ ਮੌਤ ਦੇ ਘਾਟੋਂ ਬਚਾਇਆ ਹੈ, ਉਹਨਾਂ ਦੀਆਂ ਅਸੀਸਾਂ ਮੇਰੇ ਨਾਲ ਹਨ। ਮੇਰੇ ਗੁਰੂ ਮੇਰੇ ਅੰਗ ਸੰਗ ਹਨ। ਮੈਨੂੰ ਬੇਸ਼ੱਕ ਮਰਵਾ ਦੇ, ਪਰ ਸੱਚ ਇਹ ਹੈ ਕਿ ਮਾਸੂਮ ਤੇ ਨਿਰਦੋਸ਼ ਪਰਜਾ ਉੱਤੇ ਐਸਾ ਜ਼ੁਲਮ ਇੱਕ ਜੇਤੂ ਬਾਦਸ਼ਾਹ ਵੱਲੋਂ ਨਹੀਂ ਕਰਨਾ ਚਾਹੀਦਾ। ਇਹੋ ਜਿਹਾ ਜ਼ੁਲਮ ਇੱਕ ਭਾਰੀ ਪੱਥਰ ਬਣ ਕੇ ਸਮੇਤ ਪ੍ਰਤਾਪ ਦੇ ਡੋਬ ਦਿੰਦਾ ਹੈ। ਤੁਹਾਡਾ ਧਰਮ ਸੀ ਅੱਗ ਲਾਉਣੀ ਤੇ ਮੇਰਾ ਧਰਮ ਹੈ ਅੱਗ ਬੁਝਾਉਣੀ। ਜੇਤੂ ਬਾਬਰ ਨੇ ਗੁਰੂ ਦੇ ਸਿੱਖ ਕੋਲੋਂ ਸੱਚੀਆਂ ਤੇ ਖਰੀਆਂ ਗੱਲਾਂ ਸੁਣੀਆਂ। ਬਾਬਰ ਗੁੱਸੇ ਨਹੀਂ ਹੋਇਆ, ਕਿਉਂਕਿ ਉਹ ਮਾੜੇ ਚੰਗੇ ਮਨੁੱਖ ਦੀ ਪਛਾਣ ਕਰ ਲੈਂਦਾ ਸੀ। ਉਸ ਨੇ ਭਾਈ ਤਾਰਾ ਜੀ ਦੇ ਬੰਧਨ ਖੁਲ੍ਹਵਾ ਦਿੱਤੇ, ਬੜੇ ਸਤਿਕਾਰ ਨਾਲ ਕੋਲ ਬਿਠਾਇਆ ਤੇ ਆਖਿਆ, ਤੇਰਾ ਗੁਰੂ ਕੌਣ ਹੈ ਤੇ ਉਹ ਕਿੱਥੇ ਰਹਿੰਦਾ ਹੈ?
ਮੇਰਾ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਨਿਰੰਕਾਰੀ ਹੈ। ਉਹ ਸਾਰੇ ਜਗਤ ਦੇ ਭਲੇ ਵਾਸਤੇ ਪ੍ਰਗਟ ਹਨ, ਵਿਚਰ ਰਹੇ ਨੇ ਜਗਤ ਦਾ ਸੁਧਾਰ ਕਰਨ ਵਾਸਤੇ। ਭੁੱਲਿਆਂ ਪ੍ਰਾਣੀਆਂ ਨੂੰ ਸਿੱਧੇ ਰਾਹੇ ਪਾ ਰਹੇ ਹਨ। ਭਾਈ ਤਾਰਾ ਜੀ ਦਾ ਉੱਤਰ ਸੀ। ਕੀ ਮੈਂ ਉਹਨਾਂ ਦੇ ਦਰਸ਼ਨ ਕਰ ਸਕਦਾ ਹਾਂ? ਜ਼ਰੂਰ। ਚਿੱਤ ਵਿੱਚ ਸ਼ਰਧਾ ਰੱਖੋ, ਇੱਕ ਦਿਨ ਉਹ ਜ਼ਰੂਰ ਦਰਸ਼ਨ ਦੇਣਗੇ। ਗੁਰੂ ਦੇ ਸਿੱਖ ਦੀ ਸਚਾਈ ਤੇ ਲੋਕ ਸੇਵਾ ਦੀ ਰੂਹ ਨੇ ਜੇਤੂ ਤੇ ਹੰਕਾਰੀ ਬਾਬਰ ਨੂੰ ਜਿੱਤ ਲਿਆ। ਬਾਬਰ ਨੇ ਉਸ ਵੇਲੇ ਹੁਕਮ ਦਿੱਤਾ ਕਿ ਲਾਹੌਰ ਸ਼ਹਿਰ ਦੀ ਅੱਗ ਬੁਝਾਈ ਜਾਵੇ, ਕਿਸੇ ਘਰ ਨੂੰ ਲੁੱਟਿਆ ਨਾ ਜਾਵੇ ਤੇ ਨਾ ਹੀ ਕਿਸੇ ਇਸਤਰੀ ਪੁਰਸ਼ ਨੂੰ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਦਿੱਤਾ ਜਾਵੇ। ਲਾਹੌਰ ਵਿੱਚ ਸ਼ਾਂਤੀ ਵਰਤ ਗਈ। ਭਾਈ ਤਾਰਾ ਜੀ ਕਰਤਾਰ ਤੇ ਸਤਨਾਮ ਦਾ ਸਿਮਰਨ ਕਰਦੇ ਹੋਏ ਆਪਣੇ ਨਗਰ ਆ ਗਏ। ਮਾਂ ਤੇ ਭੈਣ ਨੂੰ ਮਿਲੇ। ਸੇਵਾ ਸਫਲ ਹੋਈ। ਲੋਕ ਭਲਾਈ ਕਰਨੀ ਸ਼ੁਰੂ ਕੀਤੀ। ਲੋਕ ਭਲਾਈ ਕਰਦਿਆਂ ਹੋਇਆਂ ਕਿਸੇ ਜ਼ਾਲਮ ਕੋਲੋਂ ਡਰਨਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।